ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਬਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ?
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ।
ਜਿਹੜੇ ਸਲਾਪੁਰ ਹੈਗੇ ਜੀ, ਸਾਈਡ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕੇ ਸ਼ਹਿਰ, ਜਾਨੀ ਵਿਚਾਲੇ ਜੀ ਤਿੰਨਾਂ ਦੇ ਤਿੰਨ ਪਿੰਡ ਆ ਜਾਂਦਾ ਆਪਣਾ।
ਹੂੰ ਓਕੇ ਬਾਈ। Mobile number?
Mobile number ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਮੱਝ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਹੀ ਸੂਈ, ਤੀਜਾ ਦਿਨ ਹੀ ਸੂਈ ਨੇ।
ਓਕੇ ਬਾਈ।
ਹਾਂਜੀ, ਇਹਨੇ ਕੱਟਾ ਦਿੱਤਾ ਜੀ।
ਬੱਚਾ ਕੀ ਦੇਤਾ? ਕੱਟਾ ਦਿੱਤਾ।
ਹਾਂਜੀ, ਬੱਚਾ ਕੱਟਾ ਜੀ ਮੇਰਾ।
ਹੂੰ ਤੇ ਕਿੰਨਾ ਕੁ ਬਈ ਬੌਲਾ ਬੂਲਾ ਜਾਂ ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ ਯਾਰ?
ਬੋਲਾ ਬਾਈ ਜੀ ਇਹਦੇ ਥੱਲੇ ਮੰਨ ਕੇ ਲਓ ਦਸ ਗਿਆਰਾਂ ਕੁ ਲੀਟਰ ਹੋਊਗਾ ਇਸ ਟਾਈਮ ਤਾਂ, ਹਲੇ ਤੀਜਾ ਦਿਨ ਹੀ ਸੂਈ ਨੂੰ। ਜਾਣੀ ਬਰੀਕ ਵਾਲੀ ਝੋਟੀ ਹੈ ਜੀ, ਮੰਨ ਲਓ ਦੁੱਧ ਤਾਂ ਦੇ ਦੂਗੀ ਇਹ ਚੌਦਾਂ ਪੰਦਰਾਂ ਕਿਲੋ ਦੀ ਆਪਾਂ ਨੂੰ ਉਮੀਦ ਆ ਬੈਠ ਝੋਟੀ ਤੋਂ।
ਓਕੇ ਬਾਈ, ਠੀਕ ਆ ਬਾਈ। ਹੂੰ ਤੇ
ਤੇ ਬਰੀਕੀ ਚ ਹੈ ਜੀ ਝੋਟੀ, ਇਹ ਨਹੀਂ ਗੱਲ ਵੀ ਮਤਲਬ ਮੋਟੇ ਜਿਹੇ ਕੰਡੇ ਦੀ ਹੈ, ਬਰੀਕੀ ਕੱਲੀ ਕੱਲੀ ਨਾੜ
ਸਹੀ ਹੈ, ਸਹੀ ਹੈ ਬਾਈ। ਫੇਸ ਦੀ ਬਿਊਟੀ ਚੈੱਕ ਕਰ ਲਓ, ਸਿੰਘ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ, ਬਰੀਡ ਫੁੱਲ।
ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਮੈਂਡ ਹੈ ਜੀ।
ਚਵਾਈ ਕਿਵੇਂ ਆ?
ਇੱਕ ਨੰਬਰ ਜੀ, ਚੋਂ ਚਾਂ ਤਾਂ ਬੜਾ ਫੁੱਲ ਆ ਜੀ, ਮੋਟੀ ਚਵਾਈ।
ਠੀਕ ਆ। ਥਾਣ ਗਾੜੀ ਚੈੱਕ ਕਰੋ ਬਾਈ, ਇੱਕ ਨੰਬਰ ਆ। ਲੈ ਕਿਆ ਬਾਤ ਆ ਬਾਈ, ਥਾਣ ਹੀ ਬੜਾ ਚੰਗਾ ਲੱਗਿਆ ਨਾ ਬਾਈ।
ਹਾਂਜੀ ਹਾਂਜੀ,
ਹੂੰ ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ।
ਬਾਕੀ ਸਫਾਈ ਬਹੁਤ ਜ਼ਿਆਦਾ ਜੀ।
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਪਛਾਂ ਤੋਂ ਵੀ ਲੇਵਾ ਜਿਹੜਾ ਇੱਕ ਨੰਬਰ ਆ। ਕਿਆ ਬਾਤ ਆ ਬਾਈ, ਜਮਾਂ ਗਾਵਾਂ ਨਾਲ ਦਾ ਆਰਡਰ ਲੱਗਿਆ ਹਨਾ।
ਮੈਂ ਕਿਹਾ ਜੀ ਪੂਰੀ ਸਾਫ ਸੁਥਰੀ ਹੈ, ਸਾਫ ਕਰਕੇ ਲਿਆਂਦੀ ਜੀ ਆਪਾਂ।
ਹੂੰ ਸਹੀ ਆ। ਹੂੰ ਖੋਲੀ ਬਾਈ, ਤੋੜ ਕੇ ਦਿਖਾਈ। ਤੇ ਬੱਚਾ ਆ ਗਿਆ ਮਗਰ ਕੱਟਾ ਬਈ, ਸੂਈ ਸਵਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੇਵਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਲੇਵਾ ਤਿਆਰ ਕਰਿਆ। ਤੇ ਫੇਸ ਦੀ ਬਿਊਟੀ ਚੈੱਕ ਕਰ ਲਓ, ਸਿੰਗ ਸੁੰਗ ਪੂਰਾ ਚੰਗਾ, ਝੋਟੀ ਅੰਗ ਆ ਕਿ ਨਹੀਂ?
ਹਾਂ, ਝੋਟੀ ਜੀ ਦੂਜਾ ਸੂਏ ਜੀ,
ਹੂੰ ਝੋਟੀ ਵੀ ਆ, ਕੋਈ ਮੱਝਾਂ ਹੀ ਚ ਨਹੀਂ ਪੈਂਦੀ। ਲੈ ਕਿਆ ਬਾਤ,
ਬਰੀਕੀ ਵਾਲੀ ਹੈ ਜੀ ਝੋਟੀ ਤੇ।
ਸਹੀ ਗੱਲ ਆ ਬਈ।
ਹਾਂਜੀ ਹਾਂ, ਬਰੀਕ ਚਮੜੀ ਦੀ ਝੋਟੀ ਹੈ ਪੂਰੀ ਨਸਲ ਵਾਲੀ।
ਕੀ ਮੁੱਲ ਆ ਬਈ ਜਾਇਜ਼ ਆ?
ਬਾਈ ਦੇਖੋ ਮੁੱਲ ਜਮਾ ਜਾਇਜ਼ ਹੋਊ, ਵਾਧਾ ਘਾਟਾ ਕੁਛ ਨਹੀਂ ਹੋਣਾਗਾ।
ਹੂੰ
ਜੇ ਮੁੱਲ ਜਾਇਜ਼ ਤੋਂ ਹੀ ਬੰਦਾ ਕਹੀ ਜਾਵੇ ਉਹਦਾ ਕੋਈ ਫਾਇਦਾ ਨਹੀਂ ਕਰਦਾ ਹਨਾ। ਹੁਣ ਆਪਾਂ ਗਾਵਾਂ ਨੇ ਤਾਂ ਵੇਚ ਦਿਆਂਗੇ, ਤੁਹਾਨੂੰ ਪਤਾ ਹੀ ਹੈ।
ਸਹੀ ਆ ਬਈ। ਹਾਂਜੀ।
ਰੇਟ ਜਮਾ ਸਾਫ ਹੁੰਦਾ, ਡੰਗਰ ਆਪਣਾ ਸਾਫ ਸੁਥਰਾ ਸੁਥਰਾ ਹੁੰਦਾਗਾ।
ਹੂੰ ਸਹੀ ਹੈ।
ਬਾਈ ਮੁੱਲ ਕਰਾਉਣ ਦਾ ਭਾਵੇਂ ਕੋਈ ਸਵਾ ਕਰਾ ਲਓ, ਵੀਹ ਕਰਾ ਲਓ, ਪੰਦਰਾਂ ਜਿੰਨਾ ਕੁ ਹਨਾ।
ਹੂੰ ਸਹੀ ਆ।
ਤੇ ਬਾਈ ਸਤਾਨਵੇਂ ਹਜ਼ਾਰ ਰੁਪਇਆ ਲੈਣਾ ਗਾ,
ਸਤਾਨਵੇਂ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਲੱਖੋਂ ਬਾਹਰ ਕਰਾ ਲਓ ਹਨਾ, ਜਮਾਂ ਜਾਇਜ਼।
ਲੈਣਾ ਬਸ, ਜਿੰਨਾ ਮਰਜ਼ੀ ਕਰਾ ਲਓ ਬਾਈ। ਝੋਟੀ ਲੱਖ ਤੋਂ ਬਾਹਰ ਹੀ ਹੈ ਵੀ ਮੈਂ ਅੱਜ ਵੀ ਇੱਕ ਦਸ ਦੀ ਪੰਦਰਾਂ ਜਿਹਨੂੰ ਮਰਜ਼ੀ ਵੀਹ ਦੀ ਵੇਚ ਦੇ, ਪਰ ਆਪਾਂ ਭਾਅ ਨਾ ਹੀ ਭਾਅ ਨਾ ਹੀ ਦੇ ਦੇਣੀ ਜੀ।
ਸਹੀ ਗੱਲ ਆ ਬਾਈ।
ਆਪਾਂ ਉਹ ਜਿਹਾ ਕੰਮ ਤਾਂ ਹੈ ਨਹੀਂ ਆਪਣਾ ਹਨਾ।
ਠੀਕ ਆ। ਹੂੰ ਬਾਕੀ ਕੋਈ ਚੱਕਰ ਨਹੀਂ। ਤੇ ਧਾਰਾਂ ਬਾਈ ਮਾਰ ਕੇ ਦਿਖਾਉਣ ਬਾਈ, ਧਾਰਾਂ ਮਾਰ ਦੇ ਬਾਈ।
ਹਾਂਜੀ ਹਾਂਜੀ, ਧਰਮ ਮਾਰ
ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ।
ਬਾਈ, ਬਾਹਲੀ ਠੰਡੀ ਹੈਗੀ ਜੀ, ਨਸਲ ਵਾਲੀ ਹੈਗੀ ਜੀ ਝੋਟੀ, ਉਹ ਮੈਂ ਨਹੀਂ ਗਈ।
ਕਿਆ ਬਾਤ ਆ ਬਾਈ।
ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਚਵਾ ਦਿਓ ਜੀ, ਬਰੀਕੀ ਵਾਲੀ ਹੈ, ਜਾਣੀ ਬੌਲਾ ਇਹਦੇ ਕੋਲ ਐ ਮੰਨ ਕੇ ਚੱਲੋ ਵੀ ਦਸ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਜਮਾ ਤਿਆਰ ਹੈ ਜੀ ਜਿਹੜੇ ਪਰਸੋਂ ਦੀ ਸੂਈ ਕੋਲੇ।
ਠੀਕ ਹੈ, ਠੀਕ ਹੈ ਬਾਈ। ਹੂੰ
ਹਾਂਜੀ, ਬਾਕੀ ਚੋਣ ਚਾਣ ਤੁਹਾਡੇ ਸਾਹਮਣੇ ਹੈ ਨਾ, ਚਵਾਈ ਚੂਈ ਬਹੁਤ ਸਾਫ਼ ਤੇ ਪੋਲੀ ਹੈ ਜੀ।
ਠੀਕ ਹੈ ਬਾਈ।
ਕਰੀ ਬੱਚਾ ਇੱਧਰ
ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ।
ਪਾਣੀ ਜਿਹਾ ਕਰੀ।
ਆ ਪਾਣੀ ਨਹੀਂ ਵੀਰੇ ਜਾ ਕੇ ਤੇ ਲੈ ਥਣ ਨੇੜ ਤੋਂ ਚੈੱਕ ਕਰਵਾਉਂਦੇ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਇੱਕ ਨੰਬਰ ਥਣ ਲੱਗਿਆ, ਨਾਲਾਂ ਨੂੜਾਂ ਦੇ ਵਿੱਚ ਫੁੱਲ ਆ। ਬਾਕੀ ਵੱਡੀ ਗੱਲ ਠੰਡੀ ਆ ਯਾਰ ਹਨਾ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ
ਬਾਹਲੀ ਠੰਡੀ ਹੈ ਜੀ, ਚਵਾਈ ਦੇਖੋ ਜੀ,
ਨਹੀਂ। ਲੈ ਚੋਣ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਇੱਕ ਨੰਬਰ ਚਵਾਈ ਆ, ਪੂਰੀ ਪੋਲੀ ਆ ਕਿ ਨਹੀਂ ਚਵਾਈ ਤਾਂ।
ਬੜਾ ਸੋਹਣਾ ਚੋਣ ਜੀ। ਹਾਂਜੀ ਹਾਂਜੀ,
ਹੂੰ ਕਿਆ ਬਾਤ ਹੈ ਬਈ।
ਆ ਮਗਰਲੇ ਥਣਾਂ ਚੈੱਕ ਕਰ ਲਓ ਜੀ,
ਹੂੰ ਲੈ ਇੱਕ ਨੰਬਰ ਚਵਾਈ ਆ ਬਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ ਲੈ। ਕਿੰਨੀਆਂ ਕੁ ਧਾਰਾਂ ਮਾਰੀਆਂ, ਚਵਾਈ ਚੈੱਕ ਕਰ ਲਈ। ਕਿਆ ਬਾਤ।
ਚੋਣ ਚਾਣ ਬੜਾ ਚੰਗਾ ਜੀ,
ਹੂੰ ਬਾਕੀ ਮੁੱਲ ਜਾਇਜ਼ ਆ, ਮਾਨ ਤਾਨ ਮਾੜਾ ਮੋਟਾ ਹੋ ਜੂ।
ਬਰੀਕੀ ਜਿਹੀ ਹੈ ਝੋਟੀ, ਉਹ ਨਹੀਂ ਗੱਲ ਵੀ ਮਤਲਬ ਵੀ ਨਸਲ ਚ ਹੈਗੀ।
ਹੂੰ ਸਹੀ ਸਹੀ ਗੱਲ ਆ।
ਹਾਂਜੀ, ਬਾਕੀ ਸਫਾਈ ਸਫੂਈ ਦੇਖੋ, ਇੰਨੀ ਦੂਰ ਦੂਰ ਥਣ ਨਹੀਂ ਲੱਗਦਾ ਜੀ, ਦੇਖੋ ਕਿੰਨੀ ਸਫਾਈ ਆ।
ਹੂੰ ਲੈ ਪਿਛਾਂਹ ਤੋਂ ਲੇਵਾ ਦੁਬਾਰੇ ਚੈੱਕ ਕਰਵਾਉਣੇ।
ਦੇਖੋ ਜੀ, ਦੇਖੋ ਜੀ, ਸਮਾ ਕੇ ਕਿੰਨਾ ਸੋਹਣਾ ਥਣ ਕਰਿਆ ਜੀ।
ਲੈ ਜਮਾਂ ਗਾਵਾਂ ਨਾਲ ਦਾ ਲੇਵਾ ਕਿ ਨਹੀਂ ਬਈ?
ਹਾਂਜੀ, ਬਾਕੀ।
ਹੂੰ ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।